ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ ਜੀ? ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਜਿੰਨੇ ਵੀ ਮੇਰੇ ਭਰਾ ਸਬਸਕ੍ਰਾਈਬ, ਆਪਣੇ ਫੋਲੋਅਰ ਆ, ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਪਰਮਾਤਮਾ ਕਰੇ ਤੁਹਾਡੇ ਸਾਰਿਆਂ ਦੇ ਪਰਿਵਾਰ 'ਚ ਕਰੋੜ ਕਰੋੜ ਖੁਸ਼ੀ ਲੈ ਕੇ ਨਵਾਂ ਸਾਲ ਆਵੇ। ਤੇ ਮੈਂ ਜ਼ਰੂਰੀ ਸਮਝਿਆ ਕਿ ਮੈਂ ਆਪਣਾ ਜਿਹੜਾ ਫੇਸਬੁੱਕ ਟੱਬਰ ਆ ਜਾਂ ਆਪਣਾ YouTube 'ਤੇ ਜਿੰਨੇ ਵੀ ਮੇਰਾ ਪਰਿਵਾਰ ਆ, ਤਾਂ ਮੈਂ ਸਭ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਉਣਾ, ਨਵੇਂ ਸਾਲ ਦੀ ਵਧਾਈ ਦਿੰਦਾ। ਤਾਂ ਪਰਮਾਤਮਾ ਕਰੇ ਚੜ੍ਹਦੀ ਕਲਾ ਰੱਖੇ। ਬਾਕੀ ਠੰਡ ਆ, ਚਲੋ ਠੰਡ ਦਾ ਟਾਈਮ ਆ, ਕਿਉਂਕਿ ਪਹਿਲਾਂ ਤਾਂ ਆਪਣੇ ਸੋਗ ਦੇ ਦਿਨ ਸੀ, ਆਪਾਂ ਕੋਈ ਵੀਡੀਓ ਨਹੀਂ ਪਾ ਸਕਦੇ ਸੀਗੇ। ਚਲੋ ਪਰਮਾਤਮਾ ਦਾ ਜਿਹੜਾ ਸਿਮਰਨ ਆ ਉਹ ਕੀਤਾ, ਜਿੰਨਾ ਵੀ ਕੀਤਾ, ਚਲੋ ਗੁਪਤ ਜਿੰਨਾ ਵੀ ਆਪਣਾ ਫਰਜ਼ ਬਣਦਾ ਆਪਾਂ ਕਰਨਾ ਚਾਹੀਦਾ, ਕਿਉਂਕਿ ਆਪਣੀ ਸਿੱਖੀ ਖਾਤਰ ਉਹਨਾਂ ਨੇ ਜਾਣੀ ਕਿ ਆਪਣਾ ਸਾਰਾ ਪਰਿਵਾਰ ਆਪਣੇ ਦਾਅ 'ਤੇ ਲਾ ਤਾ ਆਪਣੇ ਵਾਸਤੇ। ਤੇ ਪਰਮਾਤਮਾ ਕਰੇ ਚੜ੍ਹਦੀ ਕਲਾ 'ਚ ਰਹੋ ਤੁਸੀਂ ਸਾਰੇ। ਤੇ ਪਾਇਆ ਕਰਾਂਗੇ ਹੁਣ ਵੀਡੀਓ ਜ਼ਰੂਰ। ਤੇ ਪਰ ਮੇਰਾ ਇਹ ਫਰਜ਼ ਜ਼ਰੂਰੀ ਸੀਗਾ, ਕਿਉਂਕਿ ਵੀਡੀਓ ਤਾਂ ਚਲੋ ਪੈਂਦੀਆਂ ਰਹਿਣਗੀਆਂ, ਪਰ ਜਿੰਨੇ ਵੀ ਮੇਰਾ ਪਰਿਵਾਰ ਆ ਫੇਸਬੁੱਕ ਤੇ, YouTube ਤੇ, ਸਾਰਿਆਂ ਨੂੰ ਲੱਖ ਲੱਖ ਨਵੇਂ ਸਾਲ ਦੋ ਹਜ਼ਾਰ ਪੱਚੀ ਦੀਆਂ ਮੁਬਾਰਕਾਂ ਜੀ। ਤੁਹਾਡੇ ਬੱਚਿਆਂ ਦੇ ਖੁਸ਼ੀਆਂ ਭਰਾ ਦਿਨ ਲੰਘੇ ਵਧੀਆ ਸਾਰਾ ਸਾਲ, ਤੇ ਬਾਕੀ ਚੜ੍ਹਦੀ ਕਲਾ 'ਚ ਰਹੋ। ਤੇ ਜਿੰਨੇ ਵੀ ਹੋ ਸਕਦੇ ਆਪਣੇ ਬਾਈ ਆਪਣੇ ਖਨੌਰੀ ਬਾਰਡਰ 'ਤੇ ਪਹੁੰਚੋ, ਕਿਉਂਕਿ ਆਪਣੇ ਬਾਪੂ ਡੱਲੇਵਾਲ ਸਾਹਿਬ ਜੀ ਉੱਥੇ ਭੁੱਖ ਹੜਤਾਲ 'ਤੇ ਬੈਠੇ ਆ। ਆਪਣੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ, ਓਕੇ ਜੀ।